ਸਰ ਵਾਹਿਗੁਰੂ ਜੀ ਕੀ ਫਤਿਹ ਇਹ ਜਿਵੇਂ ਰੋਸ ਜਿਹੜਾ ਮਾਰਚ ਆ ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭਾਈ ਸਾਹਿਬ ਨੂੰ ਸੰਸਦ ਚ ਆਉਣ ਦਾ ਬੜਾ ਟਾਈਮ ਨਹੀਂ ਦਿੱਤਾ ਰਿਹਾ ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ ਚ ਤੁਸੀਂ ਵੇਖੋ ਕਿ 3 ਸਾਲ ਤੋਂ ਉਹ ਅੰਦਰ ਸੀ ਜਿਹੜੀ 3 ਸਾਲ ਤੋਂ ਪੰਜਾਬ ਚ ਅੱਗ ਲੱਗੀ ਉਹ ਭਗਵਾਨ ਦਮਨ ਨੂੰ ਨਹੀਂ ਦੱਸਦੀ ਦਿਨੇ ਦਿਹਾੜੇ ਕਾਊਂਟਰ ਹੋਣ ਦੇ ਆ ਦਿਨੇ ਦਿਹਾੜੇ ਫਰਗੋਤੀਆਂ ਲੋਕਾਂ ਕੋ ਮੰਗੀਆਂ ਜਾਣਦੀਆਂ ਦਿਨ ਦਿਹਾੜੇ ਕਤਲ ਹੋਣ ਦੇ ਲੋਕ ਨਸ਼ਿਆਂ ਨਾ ਮਰਨ ਇਹ ਅੱਗ ਨਹੀਂ ਭਗਵੰਦ ਮਾਨ ਨੂੰ ਦੇਖਦੀ ਜਿਹੜੀ 3 ਸਾਲ ਤੋਂ ਲੱਗੀ ਉਹ ਤੇ 3 ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨਮਾਇੰਦਾ ਆਪਣਾ ਚੁਣਿਆ ਸੀ ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਹਨ ਕੇ ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਏ ਕਿ ਹੁਣ ਸਭਾ ਤੇ ਇੱਕੋ ਜਿਹਾ ਨਹੀਂ ਆ ਇਹਦੇ ਕਰਕੇ ਜਿਹੜੀ ਉਹਨਾਂ ਦੇ ਕੰਡੂਰ ਸਾਹਿਬ ਦੇ ਹਲਕੇ ਦੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਦੀ ਮਨਸ਼ਾ ਕਿ ਲੱਗ ਰਹੀ ਪੰਜਾਬ ਪ੍ਰਤੀ ਭਾਈ ਅਮਰਤੀਪਾਲ ਉਹ ਤਾਂ ਨੂੰ ਪਤਾ ਲੱਗ ਨਹੀਂ ਲਿਆ ਵੀ ਉਹ ਕੋਈ ਵੀ ਪੰਜਾਬ ਚ ਉਹਨਾਂ ਦੀ ਵਾਅਦ ਤੱਕ ਨਹੀਂ ਪੰਜਾਬ ਚ ਆਉਂਦੇ ਨੇ ਵੀ ਜੇ ਆਵਾਜ਼ ਨਾ ਉਹਨਾਂ ਦੀ ਨਾਗ ਲੱਗ ਸਕਦੀ ਤੇ ਜਦਨ ਬਾਹਰ ਉਹ ਦਿਨ ਕੀ ਹੋਊਗਾ ਪਹ ਲੱਗਦਾ ਕਿ ਭਈਆ ਪ੍ਰਥਪਾਲ ਸਿੰਘ ਕੋਲ ਨਸ਼ੇ ਦਾ ਮੁੱਦਾ ਚੁੱਕਿਆ ਗਿਆ ਸਰਕਾਰਾਂ ਨੂੰ ਹੀ ਚੀਜ਼ਾਂ ਰਾਸ ਨਹੀਂ ਗਈਆਂ ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਨਾਲ ਲੱਗਦੇ ਹੀ ਇਸੇ ਕਰਕੇ ਇਹਨਾਂ ਨੂੰ ਇਹ ਰਾਸ ਨਹੀਂ ਆਇਆ ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ ਸਿੰਘ ਠੱਡੇ ਘੱਟ ਲੱਗ ਰਹੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੱਦੇ ਲੱਗ ਰਹੇ ਜੀ ਬਸ ਕੋਈ ਨਹੀਂ ਸੰਗਤ ਬਹੁਤ ਆਉਂਦੇ ਹੀ ਆ ਸੰਗਤ ਦੂਰੋਂ ਦੂਰੋਂ ਆਉਂਦੇ ਹੀ ਆ ਕੋਛ ਲੇਟ ਹੋ ਗਈ ਸੰਗਤ ਬਹੁਤ ਆ ਰਹੀ ਹੈ ਕਿ ਡੀਸੀ ਤਾਂ ਕੀ ਮੰਗ ਰੱਖੀ ਪਈ ਹੈ ਤੁਹਾਡੇ ਵੱਲ ਮੰਗ ਇਹੋ ਹੀ ਅਹੀਂ ਰੱਖਣੀ ਹੈ ਕਿ ਉਹਨਾਂ ਸੰਸਦ ਚ ਬੋਲਣ ਦਾ ਮੌਕਾ ਦਿੱਤਾ ਜਾਵੇ ਉਹਨਾਂ ਨੂੰ ਆਪਣੇ ਜਿਹੜੇ ਹਲਕਾ ਦੂ ਸਾਹਿਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ ਗਮਨੀਤ ਪਿੱਟੂ ਤੁਹਾਡੇ ਹੱਕ ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ ਧਾਰਮਿਕ ਜੋ ਵਿਅਦਮੀਆਂ ਪੰਜਾਬ ਚ ਹੋ ਰੀਆਂ ਜੇ ਅਮਰਤਪਾਲ ਨੂੰ ਬੋਲਣ ਦਾ ਦਿੱਤਾ ਜਾਵੇ ਇਜਾਜ਼ਤ ਦਿੱਤੀ ਜਾਵੇ ਕਿ ਫੇਰ ਉਹ ਮੁੱਦਾ ਚੁੱਕ ਸਕਦੇ ਨੇ ਹਾਂਜੀ ਉਹ ਫੇਰ ਹੀ ਜੇ ਸੰਸਦ ਚ ਉਹਨਾਂ ਨੂੰ ਬੋਲਣ ਦੀ ਹਵਾ ਦਿੱਤਾ ਜਾਵੇ ਮੌਕਾ ਤਾਂ ਫੇਰ ਹੀ ਉਹ ਆਪਣੇ ਜਿਹੜੇ ਖਰੂਰ ਸਾਹਿਬ ਹਲਕੇ ਦੇ ਮੁੱਦੇ ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ ਚ ਜੀ ਇਹ ਅੱਜ ਤੋਂ ਬਾਅਦ ਤੇ ਢੜੀ ਸੁਣਵਾਈ ਨਹੀਂ ਹੁੰਦੀ ਅਗਲਾ ਸੰਘਰਸ਼ ਸਿੱਖਾ ਹੋ ਸਕਦਾ ਜੀ ਸਿੱਖਾ ਹੀ ਕਨਾ ਕਿ ਉਹ ਨਹੀਂ ਬੈਠਣ ਚੁੱਪ ਕਰਕੇ 3 ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਵਾਲ ਵੰਦੇ ਆ ਤੇ ਹੁਣ ਅਸੀਂ ਗਾੜੀ ਹੋਰ ਸਿੱਖਾ ਸੰਘਰਸ਼ ਦੀ ਜਿਹੜੀ ਉਹ ਦਵ